ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ guru hargobind ji ਨੂੰ ਗੁਰਿਆਈ ਦੇਣੀ। ਲਾਹੌਰ ਪਹੁੰਚ ਕੇ ਚੰਦੂ ਨੇ ਬਾਬਾ ਪ੍ਰਿਥੀ ਚੰਦ ਕੋਲ ਕੋਠਾ ਗੁਰੂ ਇੱਕ ਆਦਮੀ ਭੇਜਿਆ ਕਿ ਬਾਦਸ਼ਾਹ ਪਾਸ ਆਣ ਕੇ ਆਪਣੀ ਗੱਲ ਦੱਸੋ, ਜੇ ਤੁਹਾਡਾ ਹੱਕ ਬਣੇਗਾ ਤਾਂ ਬਾਦਸ਼ਾਹ ਗੁਰਿਆਈ ਤੁਹਾਨੂੰ ਦੇ ਦੇਵੇਗਾ ਅਤੇ ਹੋਰ ਵੀ ਜੋ ਤੁਹਾਡੀ ਭਰਾਵਾਂ ਵਾਲੀ ਗੱਲ ਕੋਈ ਝਗੜੇ ਵਾਲੀ ਹੋਵੇਗੀ ਤਾਂ ਤੁਹਾਡਾ ਨਿਆਂ ਕਰਾਇਆ ਜਾਵੇਗਾ। ਇਹ ਸੁਨੇਹਾ ਪੜ੍ਹ ਕੇ ਪ੍ਰਿਥੀ ਚੰਦ ਜੀ ਤਿਆਰ ਹੋ ਕੇ ਕੁਝ ਆਪਣੇ ਸਿੱਖ ਸੇਵਕਾਂ ਨਾਲ ਹੇਹਰ ਪਿੰਡ ਆਪਣੀ ਜਾਗੀਰ ਵਿੱਚ ਆਣ ਠਹਿਰੇ। ਦੋ ਤਿੰਨ ਦਿਨ ਆਪਣੀ ਜਗੀਰ ਦਾ ਹਿਸਾਬ ਕਰਦੇ ਰਹੇ। ਚੌਥੇ ਦਿਨ ਸਵੇਰੇ ਉੱਠ ਕੇ ਬਾਦਸ਼ਾਹ ਪਾਸ ਲਾਹੌਰ ਜਾਣ ਦੀ ਤਿਆਰੀ ਸੀ ਕਿ ਰਾਤ ਨੂੰ ਬਾਬਾ ਜੀ ਨੂੰ ਹੈਜ਼ਾ ਹੋ ਗਿਆ, ਜਿਸ ਨਾਲ ਆਪ ਜੀ ਦੇ ਦੇਹਾਂਤ ਹੋ ਗਿਆ ਅਤੇ ਪਰਲੋਕ ਗਮਨ ਕਰ ਗਏ। ਬਾਬਾ ਪ੍ਰਿਥੀ ਚੰਦ ਜੀ ਦਾ ਜਨਮ ਅੱਸੂ ਦੀ ਸੰਮਤ ਸੋਲਾਂ ਸੌ ਪੰਜ ਬਿਕਰਮੀ ਨੂੰ ਹੋਇਆ ਅਤੇ ਦੇਹਾਂਤ ਸੰਮਤ ਸੋਲਾਂ ਸੌ ਤਰੇਹਠ ਮਹੀਨਾ ਵਿਸਾਖ ਵਿੱਚ ਹੋਇਆ। ਜਦ ਇਹ ਗੱਲ ਚੰਦੂ ਨੇ ਸੁਣੀ ਕਿ ਪ੍ਰਿਥੀ ਚੰਦ ਦਾ ਦੇਹਾਂਤ ਹੋ ਗਿਆ ਹੈ ਤਾਂ ਉਸਨੇ ਬੜਾ ਦੁੱਖ ਮਨਾਇਆ। ਉਪਰੰਤ ਚੰਦੂ ਨੇ ਪ੍ਰਿਥੀ ਚੰਦ ਜੀ ਦੀ ਕਿਰਿਆ ਉੱਤੇ ਮਿਹਰਬਾਨ ਨੂੰ ਪੱਗ ਵਜੋਂ ਬਾਦਸ਼ਾਹ ਪਾਸੋਂ ਸਿਰਪਾਓ ਵੀ ਭਿਜਵਾਇਆ। ਇੱਕ ਦਿਨ ਆਪਣੀ ਮੌਜ ਵਿੱਚ ਬੈਠੇ ਹੋਏ ਬਾਬਾ ਸ੍ਰੀ ਚੰਦ ਜੀ ਨੇ ਆਪਣੇ ਸੇਵਕ ਕਮਲੀਏ ਨੂੰ ਕਿਹਾ ਕਿ ਅੰਮ੍ਰਿਤਸਰ ਜਾ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਪੰਜ ਸੌ ਰੁਪਇਆ ਸਾਡੀ ਭੇਟਾ ਜੋ ਆਪ ਜੀ ਹਰ ਸਾਲ ਪਿੱਛੋਂ ਸਾਨੂੰ ਦਿੰਦੇ ਹਨ ਅਤੇ ਪੰਜ ਸੌ ਰੁਪਇਆ ਸ੍ਰੀ ਹਰਗੋਬਿੰਦ ਜੀ ਦੇ ਵਿਆਹ ਦੀ ਖੁਸ਼ੀ ਦਾ ਅਤੇ ਇੱਕ ਚੰਗਾ ਘੋੜਾ ਲੈ ਕੇ ਛੇਤੀ ਆਵੋ। ਜਦ ਭਾਈ ਕਮਲੀਆ ਨੇ ਅੰਮ੍ਰਿਤਸਰ ਆਣ ਕੇ ਬਾਬਾ ਜੀ ਦਾ ਇਹ ਸੁਨੇਹਾ ਦਿੱਤਾ ਤਾਂ ਗੁਰੂ ਜੀ ਨੇ ਤੁਰੰਤ ਹੀ ਇੱਕ ਹਜ਼ਾਰ ਰੁਪਇਆ ਤੇ ਇੱਕ ਘੋੜਾ ਦੇ ਕੇ ਆਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਸਾਡੇ ਸਦਾ ਹੀ ਪੂਜਣਯੋਗ ਹਨ ਅਤੇ ਉਹਨਾਂ ਦੀ ਆਗਿਆ ਨਹੀਂ ਮੋੜ ਸਕਦੇ। ਦੂਸਰੇ ਦਿਨ ਗੁਰੂ ਜੀ ਨੇ ਕਮਲੀਏ ਨਾਲ ਆਪਣਾ ਇੱਕ ਸਿੱਖ ਭੇਜ ਕੇ ਘੋੜਾ ਤੇ ਹਜ਼ਾਰ ਰੁਪਇਆ ਬਾਬਾ ਜੀ ਪਾਸ ਡੇਰੇ ਬਾਬੇ ਨਾਨਕ ਭੇਜ ਦਿੱਤਾ, ਜਿਸ ਨੂੰ ਵੇਖ ਕੇ ਅਤੇ ਕਮਲੀਏ ਪਾਸੋਂ ਗੁਰੂ ਜੀ ਦੇ ਸਤਿਕਾਰ ਕਰਨ ਦੀ ਗੱਲ ਸੁਣ ਕੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਗੁਰੂ ਘਰ ਵਿੱਚ ਧਨ ਅਤੇ ਘੋੜੇ ਸਦਾ ਹੀ ਵਧਦੇ ਰਹਿਣਗੇ। ਸ਼੍ਰੀ ਗੁਰੂ ਅਰਜਨ ਦੇਵ ਜੀ ਤਰਨ ਤਾਰਨ ਟਿਕੇ ਹੋਏ ਸਨ। ਮਸੰਦ ਨਿੱਤਾ ਪ੍ਰਤੀ ਸਿੱਖ ਸੰਗਤਾਂ ਨੂੰ ਲੈ ਕੇ ਗੁਰੂ ਜੀ ਪਾਸ ਆਉਂਦੇ ਸਨ। ਜਹਾਂਗੀਰ ਨੇ ਆਪਣੇ ਸਾਹਿਬਜ਼ਾਦੇ ਖੁਸਰੋ ਨਾਲ ਗੁੱਸੇ ਹੋ ਕੇ ਸਾਰੇ ਦੇਸ਼ ਵਿੱਚ ਹੁਕਮ ਕਰ ਦਿੱਤਾ ਸੀ ਕਿ ਇਸ ਦੇ ਨਾਲ ਕੋਈ ਮੇਲ ਮਿਲਾਪ ਨਾ ਕਰੇ ਅਤੇ ਨਾ ਹੀ ਇਸ ਨੂੰ ਕੋਈ ਸ਼ਹਿਜ਼ਾਦਾ ਜਾਣ ਕੇ ਸਨਮਾਨ ਦੇਵੇ। ਇਸ ਦੀ ਕਿਸੇ ਪ੍ਰਕਾਰ ਦੀ ਜਿਹੜਾ ਕੋਈ ਸਹਾਇਤਾ ਕਰੇਗਾ ਉਹ ਰਾਜਦੰਡ ਦਾ ਭਾਗੀ ਹੋਵੇਗਾ।
ਖੁਸਰੋ ਆਪਣੇ ਪਿਤਾ ਦੇ ਹੁਕਮ ਕਰਕੇ ਦਿੱਲੀ ਤੋਂ ਕੁਝ ਆਦਮੀਆਂ ਨਾਲ ਨਿਕਲ ਤੁਰਿਆ। ਉਹ ਕਾਬਲ ਨੂੰ ਜਾਣ ਵਾਸਤੇ ਜਦ ਗੋਇੰਦਵਾਲ ਤੋਂ ਲੰਘ ਕੇ ਤਰਨ ਤਾਰਨ ਪਾਸ ਆਇਆ ਤਾਂ ਉਸ ਨੇ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਵਾਲੇ ਗੁਰੂ ਠਹਿਰੇ ਹੋਏ ਹਨ। ਖੁਸਰੋ ਨੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉੱਥੇ ਡੇਰੇ ਕਰਕੇ ਆਪ ਜੀ ਨੂੰ ਆਪਣੀ ਸਾਰੀ ਗੱਲ ਜਹਾਂਗੀਰ ਨਾਲ ਨਾਰਾਜ਼ਗੀ ਦੀ ਦੱਸੀ। ਗੁਰੂ ਜੀ ਨੇ ਉਸ ਉੱਤੇ ਤਰਸ ਕਰਕੇ ਕੁਝ ਦਿਨ ਉਸ ਨੂੰ ਲੰਗਰ ਵਿੱਚੋਂ ਪ੍ਰਸ਼ਾਦ ਛਕਾਇਆ ਅਤੇ ਤੁਰਨ ਲੱਗੇ ਨੂੰ ਪੰਜ ਹਜ਼ਾਰ ਰੁਪਇਆ ਖਰਚ ਵਜੋਂ ਦਿੱਤਾ। ਖੁਸਰੋ ਗੁਰੂ ਜੀ ਦਾ ਬਹੁਤ ਧੰਨਵਾਦ ਕਰਦਾ ਹੋਇਆ ਅੱਗੇ ਕਾਬਲ ਵੱਲ ਕੂਚ ਕਰ ਗਿਆ। ਕੁਝ ਦਿਨਾਂ ਉਪਰੰਤ ਇਸ ਵਾਰਤਾ ਦਾ ਜਦ ਚੰਦੂ ਨੂੰ ਪਤਾ ਲੱਗਾ ਕਿ ਗੁਰੂ ਜੀ ਨੇ ਬਾਦਸ਼ਾਹ ਦੇ ਬਾਗੀ ਪੁੱਤਰ ਨੂੰ ਪੰਜ ਹਜ਼ਾਰ ਰੁਪਇਆ ਨਕਦ ਤੇ ਫੌਜ ਰਸਦ ਪਾਣੀ ਦਿੱਤਾ ਹੈ, ਤਾਂ ਉਸਨੇ ਜਹਾਂਗੀਰ ਨੂੰ ਸਾਰੀ ਗੱਲ ਸੁਣਾ ਕੇ ਗੁਰੂ ਜੀ ਵਿਰੁੱਧ ਬਹੁਤ ਕੁਝ ਕਿਹਾ ਕਿ ਉਸਨੇ ਤੁਹਾਡਾ ਕੁਝ ਡਰ ਨਹੀਂ ਮੰਨਿਆ ਤੇ ਤੁਹਾਡੇ ਬਾਗੀ ਪੁੱਤਰ ਨੂੰ ਆਪਣੇ ਪਾਸ ਰੱਖ ਕੇ ਉਸਦੀ ਸਹਾਇਤਾ ਕੀਤੀ ਹੈ। ਜੇ ਤੁਸੀਂ ਹੁਣ ਕੁਝ ਨਹੀਂ ਕਰੋਗੇ ਤਾਂ ਉਹ ਹੋਰ ਵੀ ਨਿਰਭੈ ਹੋ ਕੇ ਤੁਹਾਡੇ ਵਿਰੁੱਧ ਕੰਮ ਕਰੇਗਾ ਤੇ ਰਾਜ ਵਿੱਚ ਕਈ ਪ੍ਰਕਾਰ ਦੇ ਵਿਗਾੜ ਪੈਦਾ ਹੋ ਜਾਣਗੇ। ਇਹ ਸਾਰੀਆਂ ਗੱਲਾਂ ਸੁਣ ਕੇ ਜਹਾਂਗੀਰ ਨੇ ਕਿਹਾ, ਇਸ ਨੂੰ ਜੋ ਮੁਨਾਸਬ ਦੰਡ ਮਿਲਣਾ ਚਾਹੀਦਾ ਹੈ, ਉਹ ਸ਼ਾਹੀ ਪਰਵਾਨਾ ਲਿਖ ਕੇ ਭੇਜ ਦਿਓ, ਫਿਰ ਆਪੇ ਇੱਥੇ ਦੌੜਿਆ ਆਵੇਗਾ। ਇਹ ਆਗਿਆ ਲੈ ਕੇ ਚੰਦੂ ਨੇ ਬਾਦਸ਼ਾਹ ਵੱਲੋਂ ਗੁਰੂ ਜੀ ਨੂੰ ਲਿਖਿਆ ਕਿ ਤੁਸਾਂ ਸਾਡੇ ਬਾਗੀ ਸ਼ਹਿਜ਼ਾਦੇ ਨੂੰ ਆਪਣੇ ਪਾਸ ਰੱਖ ਕੇ ਉਸ ਦੀ ਧਨ ਧਿਆਨ ਆਦਿਕ ਨਾਲ ਸੇਵਾ ਮਦਦ ਕਰਕੇ ਸ਼ਾਹੀ ਫਰਮਾਨ ਦੇ ਉਲਟ ਕੰਮ ਕੀਤਾ ਹੈ। ਇਸ ਵਾਸਤੇ ਤੁਹਾਨੂੰ ਦੋ ਲੱਖ ਰੁਪਇਆ ਜੁਰਮਾਨਾ ਕੀਤਾ ਜਾਂਦਾ ਹੈ। ਜੁਰਮਾਨਾ ਛੇਤੀ ਭੇਜ ਦਿਓ, ਨਹੀਂ ਤਾਂ ਲਾਹੌਰ ਆਣ ਕੇ ਜਵਾਬ ਦਿਓ। ਲਾਹੌਰ ਤੋਂ ਅਹਿਦੀਏ ਨੇ ਆਣ ਕੇ ਗੁਰੂ ਜੀ ਨੂੰ ਸ਼ਾਹ ਦਾ ਪਰਵਾਨਾ ਦਿੱਤਾ ਅਤੇ ਆਪ ਗੁਰੂ ਜੀ ਨੂੰ ਨਮਸਕਾਰ ਕਰਕੇ ਬੈਠ ਗਿਆ। ਜਦ ਗੁਰੂ ਜੀ ਨੇ ਪਰਵਾਨਾ ਪੜ੍ਹਾਇਆ ਤਾਂ ਉਸ ਵਿੱਚ ਦੋ ਲੱਖ ਰੁਪਇਆ ਜੁਰਮਾਨਾ ਦੇਣ ਵਾਸਤੇ ਲਿਖਿਆ ਹੋਇਆ ਸੀ। ਅੰਤਰਯਾਮੀ ਗੁਰੂ ਜੀ ਨੇ ਉਸੇ ਸਮੇਂ ਜਾਣ ਲਿਆ ਕਿ ਚੰਦੂ ਦੀ ਸ਼ਰਾਰਤ ਹੈ ਅਤੇ ਹੁਣ ਸਾਡੇ ਸਰੀਰ ਤਿਆਗਣ ਦਾ ਸਮਾਂ ਆ ਗਿਆ ਹੈ। ਉਪਰੰਤ ਅਹਿਦੀਏ ਨੂੰ ਦੂਸਰੇ ਦਿਨ ਗੁਰੂ ਜੀ ਨੇ ਕਿਹਾ ਕਿ ਆਪ ਅਸੀਂ ਆਪ ਹੀ ਸ਼ਾਹ ਪਾਸ ਲਾਹੌਰ ਆਣ ਕੇ ਜੋ ਦੇਣਾ ਹੈ ਉਸ ਨੂੰ ਦੇ ਦੇਵਾਂਗੇ। ਤੂੰ ਇਹ ਗੱਲ ਜਾ ਕੇ ਸਾਡੇ ਵੱਲੋਂ ਬਾਦਸ਼ਾਹ ਨੂੰ ਕਹਿ ਦੇਵੀਂ। ਇਹ ਸੁਨੇਹਾ ਲੈ ਕੇ ਅਹਿਦੀਆ ਲਾਹੌਰ ਚਲਿਆ ਗਿਆ ਅਤੇ ਚੰਦੂ ਨੂੰ ਦੱਸਿਆ ਕਿ ਗੁਰੂ ਜੀ ਨੇ ਕਿਹਾ ਹੈ ਕਿ ਅਸੀਂ ਆਪ ਹੀ ਲਾਹੌਰ ਆਣ ਕੇ ਬਾਦਸ਼ਾਹ ਨੂੰ ਮਿਲਾਂਗੇ। ਅਹਿਦੀਏ ਪਾਸੋਂ ਇਹ ਗੱਲ ਸੁਣ ਕੇ ਚੰਦੂ ਨੇ ਬਾਦਸ਼ਾਹ ਨੂੰ ਜਾ ਕੇ ਸਿੱਖਿਆ ਕਿ ਅਹਿਮਦੀਆ ਖਾਲੀ ਮੁੜ ਆਇਆ ਹੈ, ਗੁਰੂ ਅਰਜਨ ਜੀ ਨੇ ਨਾ ਜੁਰਮਾਨਾ ਹੀ ਦਿੱਤਾ ਹੈ ਤੇ ਨਾ ਹੀ ਆਪ ਆਇਆ ਹੈ। ਉਹ ਹੁਕਮ ਅਦੂਲ ਹੈ, ਤੁਹਾਡੀ ਕੱਖ ਪਰਵਾਹ ਨਹੀਂ ਕਰਦਾ। ਬਾਦਸ਼ਾਹ ਨੇ ਚੰਦੂ ਨੂੰ ਕਿਹਾ, ਕੁਝ ਦਿਨ ਉਡੀਕ ਲਵੋ, ਜੇ ਗੁਰੂ ਜੀ ਨਾ ਆਏ ਤਾਂ ਫਿਰ ਕੋਈ ਹੋਰ ਆਦਮੀ ਭੇਜ ਕੇ ਜਿਸ ਤਰ੍ਹਾਂ ਤੂੰ ਕਹੇਂਗਾ ਤਿਵੇਂ ਹੀ ਕੀਤਾ ਜਾਵੇਗਾ। ਅਹਿਮਦੀਏ ਨੂੰ ਤੋਰਨ ਪਿੱਛੋਂ ਗੁਰੂ ਜੀ ਨੇ ਕੋਠੇ ਸਾਹਿਬ ਵਿੱਚ, ਜਿੱਥੇ ਰਾਤ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਸਨ, ਬੈਠ ਕਰਕੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਅਤੇ ਸ੍ਰੀ ਹਰਗੋਬਿੰਦ ਜੀ ਨੂੰ ਆਪਣੇ ਪਾਸ ਬੁਲਾਇਆ। ਪ੍ਰੇਮ ਨਾਲ ਆਪਣੇ ਪਾਸ ਬਿਠਾਲ ਕੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਆਖਿਆ, ਬੁੱਢਾ ਜੀ, ਸਾਡਾ ਅੰਤ ਸਮਾਂ ਨੇੜੇ ਆ ਗਿਆ ਹੈ। ਅਸੀਂ ਹਰਗੋਬਿੰਦ ਨੂੰ ਗੁਰਗੱਦੀ ਦੇ ਯੋਗ ਸਮਝਦੇ ਹਾਂ, ਤੁਹਾਡਾ ਕੀ ਵਿਚਾਰ ਹੈ? ਬੁੱਢਾ ਜੀ ਨੇ ਕਿਹਾ, ਮਹਾਰਾਜ, ਇਹਨਾਂ ਦੇ ਵਿੱਚ ਵੀ ਤੁਹਾਡੀ ਹੀ ਜੋਤ ਹੈ। ਇਹ ਬੜੇ ਸ਼ਰਧਾ ਸ਼ਸਤਰਧਾਰੀ ਯੋਧਾ ਹੋਣਗੇ। ਗੁਰਗੱਦੀ ਉੱਤੇ ਬੈਠਣ ਦੇ ਇਸ ਸਮੇਂ ਇਹੀ ਯੋਗ ਹਨ। ਫਿਰ ਭਾਈ ਗੁਰਦਾਸ ਜੀ ਨੇ ਕਿਹਾ, ਮਹਾਰਾਜ, ਬਾਬਾ ਬੁੱਢਾ ਜੀ ਨੇ ਠੀਕ ਹੀ ਕਿਹਾ ਹੈ। ਇਹਨਾਂ ਦੇ ਵਾਕ ਜ਼ਰੂਰ ਸਫਲ ਹੋਣਗੇ। ਇਸ ਸਮੇਂ ਸ੍ਰੀ ਹਰਗੋਬਿੰਦ ਜੀ ਤੋਂ ਬਿਨਾਂ ਹੋਰ ਕੋਈ ਸਮਰੱਥ ਨਹੀਂ ਹੈ। ਗੁਰਗੱਦੀ ਉੱਤੇ ਬੈਠਣ ਦੇ ਇਹੀ ਯੋਗ ਹਨ। ਇਹਨਾਂ ਦੋਹਾਂ ਦੀ ਇੱਕੋ ਵਿਚਾਰ ਸੁਣ ਕੇ ਗੁਰੂ ਜੀ ਨੇ ਸ਼੍ਰੀ ਫਲ ਲੈ ਕੇ ਸ੍ਰੀ ਹਰਗੋਬਿੰਦ ਜੀ ਦੀਆਂ ਤਿੰਨ ਪਰਿਕਰਮਾ ਕਰਕੇ ਪੰਜ ਪੈਸੇ ਤੇ ਨਾਰੀਅਲ ਉਹਨਾਂ ਦੇ ਅੱਗੇ ਰੱਖ ਕੇ ਉਹਨਾਂ ਵਿੱਚ ਆਪਣੀ ਜੋਤ ਦਾ ਪ੍ਰਕਾਸ਼ ਕਰਕੇ ਸੱਤ ਜੇਠ ਸੰਮਤ ਸੋਲਾਂ ਸੌ ਤਰੇਹਠ ਨੂੰ ਆਪਣੇ ਥਾਂ ਗੁਰੂ ਥਾਪ ਦਿੱਤਾ। ਫਿਰ ਮਰਿਆਦਾ ਅਨੁਸਾਰ ਗੁਰੂ ਜੀ ਨੇ ਭਾਈ ਬੁੱਢਾ ਜੀ ਪਾਸੋਂ ਗੁਰਿਆਈ ਦਾ ਤਿਲਕ ਸ੍ਰੀ ਹਰਗੋਬਿੰਦ ਜੀ ਦੇ ਮੱਥੇ ਤੇ ਲਵਾ ਕੇ ਆਪਣੀ ਗੁਰਗੱਦੀ ਦੇ ਆਸਣ ਉੱਤੇ ਬਿਠਾ ਦਿੱਤਾ ਤੇ ਸੰਗਤ ਨੂੰ ਬਚਨ ਕੀਤਾ ਕਿ ਇਹਨਾਂ ਨੂੰ ਹੀ ਸਾਡਾ ਹੀ ਰੂਪ ਜਾਣਨਾ। ਗੁਰੂ ਜੀ ਦਾ ਅੰਤ ਸਮਾਂ ਨੇੜੇ ਆਇਆ ਸੁਣ ਕੇ ਸਾਰੀਆਂ ਸੰਗਤਾਂ ਦੀਆਂ ਅੱਖਾਂ 'ਚ ਪਾਣੀ ਭਰ ਆਇਆ ਅਤੇ ਸਭ ਨੇ ਦੁੱਖ ਪ੍ਰਗਟ ਕੀਤਾ। ਗੁਰਗੱਦੀ ਉੱਤੇ ਬਿਠਾ ਕੇ ਸ੍ਰੀ ਗੁਰੂ ਜੀ ਨੇ ਸ੍ਰੀ ਹਰਗੋਬਿੰਦ ਜੀ ਨੂੰ ਕਿਹਾ, ਬੇਟਾ, ਸਦਾ ਧੀਰਜ ਧਾਰਨ ਕਰਨੀ, ਕਰਾਮਾਤ ਕਿਤੇ ਵੀ ਪ੍ਰਗਟ ਨਹੀਂ ਕਰਨੀ। ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਤਮ ਸਰੂਪ ਦਾ ਧਿਆਨ ਧਰਨਾ ਤੇ ਉਪਰੰਤ ਨਿਰਬਾਣ ਕੀਰਤਨ ਸੁਣਨਾ, ਜਗਤ ਨੂੰ ਮਿੱਥਿਆ ਅਤੇ ਆਤਮਾ ਨੂੰ ਸੱਚਾ ਜਾਣਨਾ, ਸਤਸੰਗਤ ਨਿੱਤ ਕਰਨੀ, ਬਾਹਰ ਭਗਤਾਂ ਦੀ ਕਿਰਿਆ ਕਰਨੀ ਅਤੇ ਅੰਦਰ ਵਾਹਿਗੁਰੂ ਨੂੰ ਸਵਾਸ ਸਵਾਸ ਹਿਰਦੇ ਵਿੱਚ ਰੱਖਣਾ।